ਜਗਰਾਉਂ 'ਚ ਮਹਾ ਕਿਸਾਨ ਰੈਲੀ ਤੇ ਆ ਬਾਪੂ ਬਲਕੌਰ ਸਿੰਘ ਪਹੁੰਚੇ ਹੋਏ ਨੇ ਇੱਥੇ Vasda Punjab ਤੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਹਿਲਾਂ ਸਵਾਗਤ ਹੈ ਬਾਪੂ ਜੀ।
ਜਿਉਂਦੇ ਰਹੋ, ਚੜ੍ਹਦੀ ਕਲਾ।
ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦੇ ਬਹੁਤ ਸਾਰੇ ਮਸਲੇ ਨੇ, ਕਿਸਾਨੀ ਦੇ ਵੱਡੇ ਮਸਲੇ ਨੇ, ਚੁਣੌਤੀਆਂ ਬਹੁਤ ਸਾਰੀਆਂ ਨੇ ਪੰਜਾਬ ਦੀਆਂ, ਕੀ ਕੋਈ ਹੱਲ ਜਾਂ ਕੋਈ ਰਾਹ ਲੱਭਦਾ ਦਿਖਦਾ ਜੀ?
ਵੇਖੋ, ਜਦੋਂ ਸੰਘਰਸ਼ ਆ ਗਿਆ, ਸੰਘਰਸ਼ ਨੇ ਆਪਣਾ ਰਾਹ ਪੱਧਰਾ ਕਰ ਲੈਣਾ ਹੁੰਦਾ ਯਾਰ।
ਆਪੇ ਲੱਭ ਲੈਣਾ।
ਸੰਘਰਸ਼ ਦਾ ਮਤਲਬ ਹੀ ਹੁੰਦਾ, ਜਿੱਡੀ ਮਰਜ਼ੀ ਵੱਡੀ ਚੁਣੌਤੀ ਹੋਵੇ, ਇਹ ਹਿਮਾਲਿਆ ਪਰਬਤ ਹੈ ਨਹੀਂ ਵੀ ਚੜ੍ਹਿਆ ਨਹੀਂ ਜਾਣਾ। ਕਿਸਾਨ ਹੈ, ਮਜ਼ਦੂਰ ਹੈ ਤੇ ਚੇਤਨਾ ਹੈ। ਔਰ ਤੁਹਾਡਾ ਆਪਣਾ ਚੈਨਲ ਨੇ, ਤੁਹਾਡਾ ਮੀਡੀਆ, ਇਹ ਜਦੋਂ ਸਾਰੇ ਇੱਕ ਡਾਇਰੈਕਸ਼ਨ ਵੱਲ ਤੁਰਨਗੇ ਤੇ ਮਸਲਿਆਂ ਦੇ ਹੱਲ ਹੋਣਗੇ। ਠੀਕ ਹੈ, ਇਹ ਤੋਂ ਘਬਰਾਉਣ ਦੀ ਲੋੜ ਨਹੀਂ। ਅੱਜ ਕਿੱਡਾ ਵੱਡਾ ਇਕੱਠ ਹੈ। ਜਿਹੜਾ ਵੀ ਬੰਦਾ ਪੰਜਾਬ ਦੀ ਰੂਹ ਦੇ ਬਰਖਲਾਫ ਬੋਲਦਾ ਹੈ, ਕਿਸਾਨੀ ਦੇ ਬਰਖਲਾਫ ਬੋਲਦਾ ਹੈ, ਉਹ ਇਸ ਇਕੱਠ ਨੇ ਅਗਲੀ 1 ਤਰੀਕ ਨੂੰ ਪੂੰਝ ਕੇ ਰੱਖ ਦੇਣਾ। ਇਹ ਪੱਕੀ ਗੱਲ ਹੈ। ਜਿੰਨਾ ਮਰਜ਼ੀ ਕਾਰਪੋਰੇਟ ਸੈਕਟਰ ਦਾ ਪੈਸਾ ਖਰਚ ਦੇ, ਜਿੰਨਾ ਮਰਜ਼ੀ, ਪਰ ਜ਼ਮੀਰ ਤਾਂ ਪੈਸੇ ਨਾਲ ਨਹੀਂ ਖਰਚੀ ਜਾਂਦੀ। ਜ਼ਮੀਰ ਵਾਲੇ ਬੰਦੇ ਹੁਣ ਵੇਖੋ, ਤੁਸੀਂ ਸੋਚ ਸਕਦੇ ਆਪਾਂ, ਮੇਰੀ 75 ਸਾਲ 74 ਸਾਲ ਦੀ ਉਮਰ ਹੈ, ਕਦੇ ਇਸ ਤਰ੍ਹਾਂ ਵੋਟਰ ਕਦੇ ਸਮਾਗਮ ਨਹੀਂ ਹੁੰਦੇ ਸੀ, ਚੁੱਪ ਕਰਕੇ ਵੋਟਾਂ ਪਾ ਦਿੰਦੇ ਸੀ। ਅੱਜ ਪਤਾ ਵੀ ਸਾਡੀ ਵੋਟ ਦੀ ਕਿਹਨੂੰ ਲੋੜ ਆ ਤੇ ਕਿਹੜਾ ਬੰਦਾ ਸਾਡੀ ਵੋਟ ਤੋਂ ਤਹਿੰਦਾ। ਇਹਦੇ ਨਾਲ ਪੰਜਾਬ ਦਾ ਬੜਾ ਭਲਾ ਹੋਊਗਾ, ਕਿਸਾਨੀ ਦਾ ਭਲਾ ਹੋਊਗਾ, ਮਜ਼ਦੂਰ ਦਾ ਭਲਾ ਹੋਊਗਾ, ਇਨਸਾਨੀਅਤ ਦਾ ਭਲਾ।
ਕੀ ਕੀ ਸਮਝਦੇ ਹੋ ਜੀ, ਚੋਣਾਂ 'ਚ ਬਹੁਤ ਸਾਰੀਆਂ ਚਾਰੇ ਧਿਰਾਂ, ਪੰਜੇ ਧਿਰਾਂ ਅਲੱਗ-ਅਲੱਗ ਮੰਚਾਂ ਤੋਂ ਲੜ ਰਹੀਆਂ, ਕੋਈ ਧਿਰ ਜਿਹੜੀ ਇਹੋ ਜਿਹੀ ਹੈਗੀ ਆ, ਲੱਗਦੀ ਹੈ ਵੀ ਜਿਹੜੀ ਪੰਜਾਬ ਜਾਂ ਪੰਜਾਬੀਆਂ ਜਾਂ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਲੜ ਰਹੀ ਹੈ?
ਜਿਹੜੀਆਂ ਸਾਰੀਆਂ ਲੜਨ ਵਾਲੀਆਂ ਧਿਰਾਂ ਨੇ, ਉਹਨਾਂ ਨੇ ਇੱਕ ਐਸਾ ਬਿਰਤਾਂਤ ਸਿਰਜਤਾ ਕਿ ਉਹਨਾਂ ਨੇ ਤੁਹਾਡੇ ਮੁੱਦੇ ਵਿੱਚੋਂ ਗਾਇਬ ਕਰਤੇ ਵੀ ਨਾ ਤਾਂ ਕਿਸਾਨ ਦਾ ਸ਼ਬਦ ਹੈ, ਨਾ ਮਜ਼ਦੂਰ ਦਾ ਸ਼ਬਦ ਹੈ, ਨਾ ਰੁਜ਼ਗਾਰ ਦਾ ਸ਼ਬਦ ਹੈ, ਨਾ ਸਿਹਤ ਦਾ ਸ਼ਬਦ ਹੈ, ਨਾ ਸੁਰੱਖਿਆ ਦਾ ਸ਼ਬਦ ਹੈ, ਨਾ ਸਨਮਾਨ ਦਾ ਸ਼ਬਦ ਹੈ। ਅੰਦਾਜ਼ਾ ਲਾਓ, ਇਹਨਾਂ ਦਾ ਸਾਰਿਆਂ ਦਾ ਸਾਧੂਆਂ ਦਾ ਨਰੇਸ਼ਨ ਇੱਕੋ ਹੀ ਹੈ। ਇਹ ਤਾਂ ਭੰਗੜੇ ਪਾ ਰਹੇ ਨੇ ਤੇ ਪਰ ਲੋਕੀ ਇਹਨਾਂ ਦੇ ਭੰਗੜੇ ਪਵਾ ਦੇਣਗੇ।
ਇੱਕ ਤਰੀਕ ਨੂੰ ਕੀ ਰਿਜ਼ਲਟ ਦੇਖਦੇ ਹੋ? ਪੂਰੇ ਦੇਸ਼ ਦਾ ਵੀ ਤੁਸੀਂ ਸਰਵੇਖਣ ਕਰ ਸਕਦੇ ਹੋ, ਕੋਈ 400 ਪਾਰ ਦਾ ਦਾਅਵਾ ਕਰਦਾ ਪਿਆ, ਕੋਈ ਜੇ ਇੰਡੀਆ ਅਲਾਇੰਸ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਰੋਕਤਾ 400 ਪਾਰ ਦਾ। ਕੀ ਕੀ ਰਿਜ਼ਲਟ ਲੱਗਦਾ ਜੀ?
ਦੇਖੋ, ਇੰਨਾ ਚੇਤਨ ਕੋਈ ਵੋਟਰ ਸੀ ਨਹੀਂ ਤੇ ਇਹ ਵੱਖਰਾ ਹੀ ਰਿਜ਼ਲਟ ਆਊਗਾ, ਇਹ ਵੀ ਪੱਕੀ ਗੱਲ ਹੈ ਜਿਹੜਾ ਇਹ ਔਰ ਲੋਕਾਂ ਨੂੰ ਦੰਗ ਕਰ ਦੂ। ਦੁਨੀਆ ਦੀ ਪ੍ਰੈਸ ਜਾਣੂ ਵੀ ਕਿਸੇ ਚੀਜ਼ ਨੇ, ਭਾਰਤ ਦੇ ਲੋਕਾਂ ਨੇ ਲੋਕਤੰਤਰ ਚ ਆ ਕੇ ਕੋਈ ਅਜੀਬੋ ਗਰੀਬ ਫੈਸਲਾ ਕੀਤਾ ਜਿਹਦੇ ਤੇ ਆਪਾਂ ਮਾਣ ਕਰ ਸਕਾਂਗੇ।
ਜੇ ਪੰਜਾਬ ਦੀ ਇੱਕ ਲਾਸਟ ਸਵਾਲ ਹੀ ਕਰ ਲੈਂਦੇ ਹਾਂ, ਪੰਜਾਬ ਦੀ ਜਵਾਨੀ ਪ੍ਰਵਾਸ ਕਰ ਰਹੀ ਹੈ, ਬਹੁਤ ਸਾਰੇ ਜਵਾਨੀ ਦੇ ਮੁੱਦੇ ਨੇ, ਕਿਸਾਨੀ ਦੇ ਵੀ ਮੁੱਦੇ, ਕਿਸਾਨੀ ਮੁੱਦਿਆਂ ਤੇ ਗੱਲ ਕਰ ਲਈ, ਜਵਾਨੀ ਦੇ ਮਸਲਿਆਂ ਮੁੱਦਿਆਂ ਦਾ ਕੀ ਹੱਲ ਸਮਝਦੇ ਹੋ ਜੀ?
ਜਦੋਂ ਇੱਥੇ ਰੁਜ਼ਗਾਰ ਪੈਦਾ ਹੋ ਜੂ, ਜਵਾਨੀ ਦੇ ਮੁੱਦੇ ਹੱਲ।
ਇੱਥੇ ਰੁਜ਼ਗਾਰ ਪੈਦਾ ਨਹੀਂ ਕਰਨਾ, ਉਜਾੜ ਕੇ ਬਾਹਰ ਭੇਜ ਦਿਓ ਤੇ ਫਿਰ ਸਾਡਾ ਮੁੱਦਾ ਤਾਂ ਰਹਿ ਗਿਆ ਨਾ। ਬਿਮਾਰ ਕਰਕੇ ਕਿਸੇ ਬਗਾਨੇ ਹਸਪਤਾਲ 'ਚ ਭੇਜ ਦਿਓ, ਉੱਥੇ ਨਾ ਦਵਾਈ ਹੋਵੇ ਨਾ ਟੀਕਾ ਹੋਵੇ। ਇਸ ਕਰਕੇ ਜਦੋਂ ਇੱਥੇ ਰੁਜ਼ਗਾਰ ਪੈਦਾ ਹੋਊ, ਇੱਥੇ ਕਾਰੋਬਾਰ ਪੈਦਾ ਹੋਊ, ਜਵਾਨੀ ਇੱਥੇ ਰੁਕੂਗੀ। ਕਿਹਦਾ ਜੀ ਕਰਦਾ ਕਿ ਆਪਦੀ ਮਾਤ ਭਾਸ਼ਾ, ਮਾਤ ਭੂਮੀ ਨੂੰ ਛੱਡ ਕੇ ਜਾਵੇ? ਅੰਗਰੇਜ਼ ਇੱਥੇ ਨੌਕਰੀ ਕਰਨ ਆਉਂਦਾ? ਦੱਸ ਦਿਓ। ਰਾਜ ਕਰਨ ਆਊਗਾ। ਅਸੀਂ ਰੋਜ਼ ਨੌਕਰੀ ਕਰਨ ਜਾਂਦੇ ਹਾਂ ਕਿਉਂਕਿ ਸਾਡੇ ਹਾਲਾਤ ਐਸੇ ਕਰਤੇ। ਇਸ ਕਰਕੇ ਪਰ ਇਹ ਤੁਹਾਡੀ ਜਿਹੜੀ ਚੇਤਨਾ ਹੈ, ਇਹ ਤੁਹਾਨੂੰ ਵੱਡਾ ਕਰੂਗੀ ਤੇ ਸਰਕਾਰਾਂ ਨੂੰ ਇਹ ਬਕਾਇਦਾ ਚਾਨਣ ਨਾਲ ਦੱਸ ਦੂ ਵੀ ਸੂਰਜ ਕਿਹੜੇ ਪਾਸੇ ਚੜ੍ਹਦਾ ਹੈ।
ਜੀ, ਧੰਨਵਾਦ ਹੈ। ਤੁਸੀਂ ਬਾਪੂ ਬਲਕੌਰ ਸਿੰਘ ਨਾਲ ਕਿਸਾਨੀ, ਜਵਾਨੀ ਜਾਂ ਪੰਜਾਬ ਦੇ ਮੁੱਦਿਆਂ ਤੇ ਥੋੜੇ ਸਮੇਂ 'ਚ ਹੀ ਇਹਨਾਂ ਨੇ ਜਿਹੜਾ ਗਾਗਰ 'ਚ ਸਮੁੰਦਰ ਬੰਦ ਕਰਤਾ। ਅਸੀਂ ਇਹਨਾਂ ਨਾਲ ਭਵਿੱਖ 'ਚ ਵੀ ਗੱਲਬਾਤ ਕਰਦੇ ਰਵਾਂਗੇ, ਪਹਿਲਾਂ ਵੀ ਗੱਲਬਾਤ ਇਹਨਾਂ ਨਾਲ ਕੀਤੀ ਆ। ਧੰਨਵਾਦ ਜੀ, ਬਹੁਤ ਧੰਨਵਾਦ।